ਇਮਾਨਦਾਰ ਸ਼ੰਕਰ। ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ। ਉਹਦਾ ਨਾਂ ਸ਼ੰਕਰ ਸੀ। ਉਸ ਦੇ ਵਿੱਚ ਇੱਕ ਵੱਡਾ ਸਾਰਾ ਗੁਣ ਸੀ ਕਿ ਉਹ ਬਹੁਤ ਇਮਾਨਦਾਰ ਸੀ। ਉਹ ਹਮੇਸ਼ਾ ਸੱਚ ਬੋਲਦਾ ਸੀ। ਉਹ ਕਦੇ ਵੀ ਝੂਠ ਨਹੀਂ ਬੋਲਦਾ ਸੀ। ਪਿੰਡ ਵਾਲੇ ਉਹਨੂੰ ਬਹੁਤ ਪਿਆਰ ਕਰਦੇ ਸੀ ਤੇ ਉਹ ਪਿੰਡ ਵਾਲਿਆਂ ਦੀ ਮਦਦ ਕਰਦਾ ਰਹਿੰਦਾ ਸੀ। ਉਹ ਮਿਹਨਤ ਕਰਨ ਤੋਂ ਕਦੇ ਵੀ ਦੂਰ ਨਹੀਂ ਭੱਜਦਾ ਸੀ। ਬਹੁਤ ਮਿਹਨਤ ਕਰਨਾ ਉਹਦਾ ਸੁਭਾਅ ਸੀ ਤੇ ਉਹ ਮਿਹਨਤ ਕਰਕੇ ਹੀ ਪੈਸੇ ਕਮਾਉਣਾ ਚਾਹੁੰਦਾ ਸੀ। ਉਹ ਹਰ ਤਰ੍ਹਾਂ ਦਾ ਕੰਮ ਕਰ ਲੈਂਦਾ ਸੀ। ਇੱਕ ਦਿਨ ਉਹ ਪੈਸੇ ਕਮਾਉਣ ਲਈ ਪਿੰਡ ਤੋਂ ਸ਼ਹਿਰ ਦੇ ਵੱਲ ਤੁਰ ਪਿਆ। ਗਰਮੀ ਦਾ ਮੌਸਮ ਸੀ। ਰਸਤੇ ਵਿੱਚ ਇੱਕ ਅੰਬਾਂ ਦਾ ਬਾਗ ਸੀ। ਉਹ ਤੁਰਦੇ-ਤੁਰਦੇ ਬਹੁਤ ਥੱਕ ਗਿਆ ਸੀ। ਉਹ ਅੰਬ ਦੇ ਦਰੱਖਤ ਨੀਚੇ ਥੋੜ੍ਹੇ ਸਮੇਂ ਲਈ ਪੈ ਗਿਆ। ਫਿਰ ਉਹ ਸ਼ਹਿਰ ਦੇ ਵੱਲ ਤੁਰ ਪਿਆ। ਥੋੜ੍ਹੇ ਹੀ ਸਮੇਂ ਵਿੱਚ ਉਹ ਸ਼ਹਿਰ ਵਿੱਚ ਚਲਿਆ ਗਿਆ। ਉੱਥੇ ਉਹਨੂੰ ਕੋਈ ਨਹੀਂ ਜਾਣਦਾ ਸੀ। ਉਹ ਸ਼ਹਿਰ ਵਿੱਚ ਹੁਣ ਕਿੱਥੇ ਜਾਏ ਤੇ ਕਿੱਥੇ ਕੰਮ ਕਰੇ? ਕੋਈ ਵੀ ਉਹਨੂੰ ਕੰਮ ਦੇਣ ਨੂੰ ਤਿਆਰ ਨਹੀਂ ਸੀ। ਸ਼ੰਕਰ ਭੀਖ ਮੰਗਣਾ ਬੁਰਾ ਕੰਮ ਸਮਝਦਾ ਸੀ। ਉਹ ਸੋਚ ਵਿੱਚ ਪੈ ਗਿਆ, ਕਿੱਥੇ ਜਾਈਏ ਤੇ ਹੁਣ ਕੀ ਕਰੀਏ? ਉਹਨੇ ਸੋਚਿਆ ਕਿ ਰਾਤ ਪਾਣੀ ਪੀ ਕੇ ਲੰਘਾ ਲੂੰਗਾ। ਨੇੜੇ ਹੀ ਉਹਨੂੰ ਇੱਕ ਹਲਵਾਈ ਦੀ ਦੁਕਾਨ ਦੇ ਅੱਗੇ ਤਖ਼ਤਾ ਲੱਗਿਆ ਦਿਖਾਈ ਦਿੱਤਾ। ਉਹ ਖੁਸ਼ ਹੋ ਕੇ ਉੱਠਿਆ। ਉਹ ਉਹੀ ਤਖ਼ਤੇ 'ਤੇ ਪੈ ਗਿਆ। ਗਰਮੀ ਦੇ ਦਿਨ ਸੀ ਤੇ ਉਹ ਬਹੁਤ ਥੱਕਿਆ ਹੋਇਆ ਸੀ। ਪੈਂਦੇ ਹੀ ਉਹਨੂੰ ਨੀਂਦ ਆ ਗਈ। ਸਵੇਰਾ ਹੋਇਆ। ਦਿਨ ਦੇ ਚਾਨਣ ਵਿੱਚ ਸ਼ੰਕਰ ਦੀ ਨਿਗਾਹ 5 ਰੁਪਏ ਦੇ ਇੱਕ ਨੋਟ 'ਤੇ ਜਾ ਪਈ ਤੇ ਨੋਟ ਤਖ਼ਤੇ ਦੇ ਕੋਲ ਹੀ ਪਿਆ ਸੀ। ਉਹਨੇ ਪਤਾ ਨਹੀਂ ਕੀ ਸੋਚ ਕੇ ਉਹ ਨੋਟ ਚੱਕ ਲਿਆ। ਹੁਣ ਉਹ ਉਸ ਹਲਵਾਈ ਦੀ ਰਾਹ ਦੇਖ ਰਿਹਾ ਸੀ। ਥੋੜ੍ਹੀ ਦੇਰ ਬਾਅਦ ਹਲਵਾਈ ਉੱਥੇ ਆ ਗਿਆ। ਉਹਨੇ ਆਪਣੀ ਦੁਕਾਨ ਖੋਲ੍ਹੀ। ਦੁਕਾਨ ਦੇ ਕੋਲ ਇੱਕ ਮੁੰਡੇ ਨੂੰ ਆਉਂਦੇ ਦੇਖਿਆ। ਉਹ ਮੁੰਡਾ ਸ਼ੰਕਰ ਸੀ। ਉਹਦੇ ਹੱਥ ਵਿੱਚ 5 ਰੁਪਏ ਦਾ ਨੋਟ ਸੀ। ਸ਼ੰਕਰ ਨੇ 5 ਰੁਪਏ ਦਾ ਨੋਟ ਦੁਕਾਨਦਾਰ ਦੇ ਅੱਗੇ ਕਰ ਦਿੱਤਾ। ਹਲਵਾਈ ਨੇ ਸਮਝਿਆ ਕਿ ਉਹ ਮਠਿਆਈ ਲੈਣਾ ਚਾਹੁੰਦਾ ਹੈ। ਦੁਕਾਨਦਾਰ ਨੇ ਪੁੱਛਿਆ, "ਕੀ ਚਾਹੀਦਾ ਹੈ?" ਸ਼ੰਕਰ ਨੇ ਕਿਹਾ, "ਕੁਝ ਵੀ ਨਹੀਂ।" ਸ਼ੰਕਰ ਨੇ ਕਿਹਾ, "ਇਹ 5 ਰੁਪਏ ਦਾ ਨੋਟ ਤੁਹਾਡਾ ਹੈ? ਕੱਲ੍ਹ ਸ਼ਾਇਦ ਦੁਕਾਨ ਬੰਦ ਕਰਦੇ ਸਮੇਂ ਇਹ ਤਖ਼ਤੇ 'ਤੇ ਰਹਿ ਗਿਆ ਸੀ।" ਸ਼ੰਕਰ ਮੁਸਕਰਾਉਂਦੇ ਹੋਏ ਬੋਲਿਆ। ਸ਼ੰਕਰ ਦੀ ਇਹ ਇਮਾਨਦਾਰੀ 'ਤੇ ਦੁਕਾਨਦਾਰ ਬਹੁਤ ਖੁਸ਼ ਹੋਇਆ। ਦੁਕਾਨਦਾਰ ਨੂੰ ਉਹ ਇੱਕ ਮਿਹਨਤੀ ਮੁੰਡਾ ਲੱਗਿਆ ਤੇ ਦੁਕਾਨਦਾਰ ਨੇ ਉਹਨੂੰ ਕੰਮ 'ਤੇ ਰੱਖ ਲਿਆ। ਸ਼ੰਕਰ ਨੂੰ ਹੋਰ ਭਲਾ ਕੀ ਚਾਹੀਦਾ ਸੀ? ਉਹ ਬਹੁਤ ਹੀ ਖੁਸ਼ ਦਿਖ ਰਿਹਾ ਸੀ। ਉਹਨੂੰ ਕੰਮ ਮਿਲ ਗਿਆ। ਹਲਵਾਈ ਸ਼ੰਕਰ ਨੂੰ ਆਪਣੇ ਮੁੰਡੇ ਵਾਂਗ ਸਮਝਣ ਲੱਗ ਪਿਆ। ਹਲਵਾਈ ਉਹਦੇ 'ਤੇ ਪੂਰਾ ਭਰੋਸਾ ਕਰਦਾ ਸੀ। ਹੁਣ ਤਾਂ ਉਹ ਤਰ੍ਹਾਂ-ਤਰ੍ਹਾਂ ਦੀਆਂ ਮਠਿਆਈਆਂ ਬਣਾਉਣਾ ਸਿੱਖ ਗਿਆ ਸੀ। ਉਹ ਹੁਣ ਉੱਥੇ ਸੁੱਖ ਤੇ ਆਨੰਦ ਨਾਲ ਰਹਿ ਰਿਹਾ ਸੀ। ਸਿੱਖਿਆ: ਇਮਾਨਦਾਰੀ ਸੁੱਖ ਦੀ ਖਾਨ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।